ਸਤਿ ਸ਼੍ਰੀ ਅਕਾਲ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਹਿੰਦੂ ਕਹਿੰਦੇ ਨੇ ਕਿ ਦੇਵੀ ਦੇਵਤਾ ਹਨੂਮਾਨ ਜੀ ਜ਼ਿੰਦਾ ਨੇ ਆਇਆ ਵਾਕਈ ਦੇਵੀ ਦੇਵਤਾ ਜਾਂ ਹਨੂਮਾਨ ਜੀ ਜ਼ਿੰਦਾ ਨੇ ਤੇ ਸੰਤ ਮਸਕੀਨ ਜੀ ਇਸ ਦੇ ਬਾਰੇ ਕੀ ਆਖਦੇ ਪਏ ਨੇ ਅੱਜ ਦੀ ਕਥਾ ਦੇ ਵਿੱਚ ਆਪਾਂ ਜਾਣਾਂਗੇ ਕਥਾ ਬਹੁਤ ਸ਼ਾਨਦਾਰ ਹੈ ਪਹਿਲਾਂ ਆਪਾਂ ਚੁਣ ਕੇ ਦੇਖ ਲੈਣੇ ਅੱਜ ਦੀ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਹੋ ਤੇ ਆਪਾਂ ਚੱਲ ਕੇ ਦੇਖਨੇ ਆ ਜੀ ਦੀ ਕਥਾ ਹਨੇ ਸਮੇਂ ਤੋਂ ਕਥਾ ਪਰ ਚਲ ਤੇ ਸਨਾਤਨ ਮੱਧੇ ਜਿੱਥੇ ਰਾਮਾਇਣ ਦੀ ਕਥਾ ਹੋਵੇ ਉੱਥੇ ਹਨੂਮਾਨ ਹੋਵੇ ਇਗਰ ਬਚਪਨ ਵਿੱਚ ਵੀ ਅਸੀਂ ਸੁਣਦੇ ਹੁੰਦੇ ਸੀ ਧਰਮਲੀਲਾ ਖੇਡਣ ਵਾਲੇ ਵੀ ਐਸਾ ਕਹਿੰਦੇ ਬੇਸਿਖੇ ਰਾਮਾਇਣ ਦੀ ਕਥਾ ਹੋ ਰਹੀ ਹੋਵੇ ਮਰਿਆਦਾ ਪਰਸ਼ੋਤਮ ਸ਼੍ਰੀ ਰਾਮ ਦੀ ਗੱਲ ਹੋ ਰਹੀ ਹੋਵੇ ਉੱਥੇ ਹਨੂਮਾਨ ਹੁੰਦਾ ਹੈ ਉਹਦੀ ਗੱਲ ਸੁਣੇ ਬਿਨਾ ਉਹ ਰਹਿੰਦਾ ਜਿਨਾਂ ਜਿਨਾ ਵਿਚਾਰਕਾਂ ਨੇ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਕੀਤੀ ਮੈਂ ਕਿਹਾ ਸਿਰ ਹਨੂਮਾਨ ਨਾਖ ਕਿਤਾ ਕੋ ਪਵਿੱਤਰ ਰੂਆ ਆਉਂਦੀ ਹੈ ਹਾਂ ਨਾਮ ਬਗਤ ਨਹੀਂ ਤੇ ਇਹ ਬਾਡੀ ਪੂਰਨ ਪੌਰ ਤੇ ਗਲਤ ਬਿਆਨੀ ਹੋਵੇਗੀ ਇਕ ਤੇ ਇਹ ਮੰਨਣਾ ਪਏਗਾ ਕਿ ਹਨੂਮਾਨ ਮੁਕਤ ਨਹੀਂ ਹੋਇਆ ਅਜੇ ਵੀ ਭਟਕਦਾ ਨਹੀਂ ਹੋਇਆ ਜਾਂ ਤੇ ਫਿਰ ਇਹ ਕਬੂਲ ਕਰ ਉਹਦਾ ਸੂਖਸ਼ਮ ਸਰੀਰ ਅਜੇ ਵੀ ਭਟਕ ਰਿਹਾ ਹੈ ਮੁਕਤ ਨਹੀਂ ਹੋਇਆ ਕਿਉਂਕਿ ਹਨੂਮਾਨ ਰਾਮ ਦਾ ਭਗਤ ਸੀ ਤੇ ਚਲੋ ਹਰ ਭਗਤ ਨੂੰ ਹਨੂਮਾਨ ਕਹਿ દઈએ ਦੀ ਕੋਈ ਹਰ ਜਨ ਨਹੀਂ ਹਰ ਰਾਮ ਲੈਣਾ अनुमान वरगेते होंगे इन कह सकते अनुमान तो फिर कबूल कर लो अटक रहे आ जाएगी मुकते नहीं जा। हां मान सकते हैं मर्यादा पर शोधन श्री राम नो छाण वाले प्यार करने वाले शुभ दृष्टि रखने वाले अपना ढांचा पूरा पवित्र नहीं कर सके हो हां थोड़ी बहुत मैल रह गई होगी ਮੈਲ ਥੋੜੀ ਬਹੁਤ ਵੀ ਹੈ ਉਹਦੇ ਲਈ ਵੀ ਦਰਵਾਜ਼ੇ ਬੰਦ ਨੇ ਮੈਂ ਫਿਰ ਅਰਜ ਕਰਾਂ ਨਾ ਦੋਸ ਮੋਰ ਚਲਿਆ ਲਾਏ ਦਰਗੇ ਬੈਸਣ ਨਹੀਂ ਪੂਰਾ ਪਵਿੱਤਰ ਹੋ ਗਿਆ ਪੂਰਾ ਸ਼ੁੱਧ ਹੋ ਗਿਆ ਪੂਰਾ ਨਿਰਮਲ ਹੋ ਗਿਆ ਤਨ ਦੀ ਮਹਿਲ ਹੈ ਗਲਤੋ ਗਵਾਰ ਸੂਖਸ਼ਮ ਸਰੀਰ ਦੀ ਮਹਿਲ ਹੈ ਗਲਤ ਵਿਚਾਰ ਗਲਤ ਸੋਚਣੀ ਗਲਤ ਸੰਸਕਾਰ ਅੰਦਰ ਬੈਠੇ ਬੇਸ਼ੱਕ ਬੈਨਣ ਹਰ ਗਲਤ ਥਾਣ ਦੇ ਤੇ ਬਹੁਤ ਪ੍ਰੇਤ ਹੁੰਦੇ ਬਹੁਤ ਪ੍ਰੇਤ ਸਮਰਾਹ ਕੁਝ ਵੀ ਨਹੀਂ ਗਲਤ ਸੰਸਕਾਰ ਪਸ਼ੂਆਂ ਦੀ ਤਰ੍ਹਾਂ ਜੋ ਜੀਵੇ ਪਸ਼ੂ ਕਹਿੰਦੇ ਨੇ ਜੋ ਪਾਸ ਦੇ ਚ ਬੱਜੇ ਹੋਏ ਨੇ ਜੋ ਪਛੜੇ ਹੋਏ ਨੇ ਜੋ ਪਿੱਛੇ ਨੇ ਤੇ ਬੋਤ ਦੇ ਅਰਥ ਕੀ ਨੇ ਗੁਜ਼ਰੇ ਆਇਆ ਪਿਛਲਾ ਸਮਾ ਬੋਤ ਕਾਲ ਹੰਤੇ ਮਨੁਸ ਕਰ ਬੋਤ ਪਸ਼ੂਆਂ ਦੇ ਆ ਗੱਲ ਲੋਕੀ ਪਸ਼ੂਵਾਨੋਂ ਦੇ ਪਿੱਛੇ ਛੜ ਆਇਓ ਮਨੁੱਖਾਂ ਵਾਲੇ ਕੰਮ ਕਰੋ ਬੰਦਿਆਂ ਵਾਲੇ ਕੰਮ ਕਰੋ ਮਨ ਪਸ਼ੂਵਾਨੋਂ ਤੇ ਪਿੱਛੇ ਛੜ ਆਇਆ ਮਨੁੱਖ ਹੋ ਕੇ ਪਸ਼ੂਵਾਨ ਵਾਲੇ ਕੰਮ ਕਰ ਰਿਹਾ ਹੈ ਤੇ ਪਛੜਿਆ ਹੋਇਆ ਹੈ ਪਿੱਛੇ ਤੇ ਪਿੱਛੇ ਚਲਾ ਜਾਂਦੇ ਇਸ ਤਰ੍ਹਾਂ ਦੇ ਸੁੰਖਸ਼ਮ ਸਰੀਰ ਵੀ ਭਟਕਦੇ ਨੇ ਨਿਰਮਲ ਸਰੀਰ ਵੀ ਭਟਕਦੇ ਨੇ ਮਲੇਨ ਸਰੀਰਾਂ ਨੂੰ ਬਹੁਤ ਪ੍ਰੇਤ ਕਹਿੰਦੇ ਨੇ ਨਿਰਮਲ ਸਰੀਰਾਂ ਨੂੰ ਦੇਵਤਾ ਕਹਿੰਦੇ ਨੇ ਇਸ ਅਸਥੂਲ ਸਰੀਰ ਵਿੱਚ ਵੀ ਜਿਸ ਦਾ ਨਵੇਂ ਫਿਸਦੀ ਸੰਸਕਾਰ ਘਟਾਂਚਾ ਪਵਿੱਤਰ ਹੋ ਗਿਆ ਇਹਨੂੰ ਮਨੁੱਖ ਕਹਿਣਾ ਨਹੀਂ ਚਾਹੀਦਾ ਇਹ ਦੇਵਤਾ ਹੈ ਰਿਸ਼ਤਾ ਹੈ ਇਹ ਰੱਬ ਦੇ ਨੇੜੇ ਦੇਵਤਾ ਇਸੇ ਸਥੂਲ ਸਰੀਰ ਦੇ ਜਿਸ ਮਨੁੱਖ ਦਾ ਨਵੇਂ ਫਿਸਦੀ ਢਾਂਚਾ ਸੰਸਕਾਰਕ ਮਹਿਲਾ ਹੈ ਮਲੇ ਨੇ ਇਨੋਂ ਵੀ ਮਨੋਂ ਕੰਈ ਕਹਿਣਾ ਚਾਹੀਦਾ ਬੋਤ ਪ੍ਰੇਤ ਹੈ ਬਸ਼ੁ ਬਸ਼ੁ ਚਲੋ ਹੁਣ ਕਬੀਰ ਤੋਂ ਸੁਣ ਲਓ ਕਬੀਰ ਕਹਿੰਦੇ ਨੇ ਕਬੀਰ ਜੈ ਘਰ ਸਾਧਨਾ ਸੇਵੀਏ ਹਰ ਕੀ ਸੇਵਾ ਨਾਏ ਤੇ ਘਰ ਮਰਹਟ ਸਾਰ ਕੇ ਬੂਤ ਬਸੇ ਤਨਵਾ ਜਿੱਥੇ ਅੰਮ੍ਰਿਤ ਵੇਲੇ ਦਾ ਉਠਣਾ ਨਹੀਂ ਪ੍ਰਭੂ ਦੇ ਨਾਮ ਦਾ ਜਪ ਨਹੀਂ ਸਤ ਸੰਗ ਨਹੀਂ ਕਿ ਕਬੀਰ ਕਹਿੰਦੇ ਉਸ ਘਰ ਨੂੰ ਘਰ ਕਹਿਣ ਦੀ ਕੀ ਲੋੜ ਐ ਸ਼ਮਸ਼ਾਨ ਘਾਟ ਤੇ ਰਹਿਣ ਵਾਲਿਆਂ ਨੂੰ ਮੁਨੱਖ ਕਹਿਣ ਦੇ ਕੀ ਲੋੜ ਹੈ ਬਹੁਤ ਪ੍ਰੇਤ ਬਹੁਤ ਪ੍ਰੇਤ ਕਰੀਰ ਗਏ ਘਰ ਸਾਧਨਾ 세ਵੀਏ ਅਰਤੀ ਸੇਵਾ ਨਾਏ ਤੇ ਘਰ ਮਰਹਟ ਸਾਰ ਕੇ ਭੂਤ ਬਸੇ ਤਨ ਮਾਇ ਪਤਨੇ ਕਿਤਨੇ ਮਿਲਦੇ ਨੇ ਕਹਿੰਦੇ ਨੇ ਗੈ ਨਹੀਂ ਜਿਉ ਸਵੇਰੇ ਤੋਂ ਕਲੇਸ਼ ਸ਼ੁਰੂ ਹੁੰਦਾ ਹੈ ਘਰ ਦੇ ਰਾਤ ਤੱਕ ਕਲੇਸ਼ ਹੀ ਚੱਲ ਕੇ ਮੈਂ ਜਾਣ ਚੁੜਾ ਗਰਥੋੜੀ ਹੋਇਆ ਭੂਤਖਾਨਾ ਬਣਿਆ ਪਿਆ। ਭੂਤਾਂ ਪ੍ਰੇਤਾਂ ਦਾ ਘਰ ਬਣਿਆ ਪਿਆ। ਪਤੀ ਭੂਤ ਬਣਿਆ ਪਿਆ, ਪਤਨੀ ਭੂਤ ਬਣੀ ਪਈ, ਬੱਚੇ ਭੂਤ ਬਣੇ ਪਏ। ਉਹ ਜੇ ਘਰ ਸਾਧਨਾ ਸਹੀ ਵੀ ਹੈ, ਹਰਿ ਕੀ ਸੇਵਾ ਨਾਏ, ਤੇ ਘਰ ਮਰਹਟ ਸਾਰ ਕੇ ਭੂਤ ਬਸੇ ਤਨ ਮਾਨ। ਸੂਖਮ ਸਰੀਰ ਮੈਲਾ ਕਿਸ ਤਰ੍ਹਾਂ ਹੁੰਦਾ ਹੈ ਮੈਲੇ ਕਰਮਾਂ। ਮੈਲੇ ਕਰਮ ਮੈਲੇ ਸੰਸਕਾਰ ਬਣਾ ਲੈਂਦੇ ਨੇ ਸੰਸਕਾਰ ਬਹੁਤ ਮੈਲੇ ਹੁੰਦੇ ਗਏ ਤੋ ਦ੍ਰਿਸ਼ਟੀ ਦੋਖ ਹੋ ਜਾਂਦੀ ਹੈ ਦੋਖ ਦ੍ਰਿਸ਼ਟ ਹਰ ਪਾਸੇ ਬੁਰਾਈ ਬੁਰੇ ਦਿਖਾਈ ਦੇਣਨ ਵਿਸ਼ਠੀ ਦੋਸ਼ ਦਿਖਾਈ ਦੇਣਨੇ ਸੱਜਣ ਨੇ ਸੰਸਕਾਰਾਂ ਦਾ ਢਾਂਚਾ ਬਹੁਤ ਮੈਲਾ ਹੋ ਗਿਆ ਫਿਰ ਮਨੁੱਖ ਦੀ ਜ਼ਬਾਨ ਚ ਗਾਲ੍ਹਾਂ ਚਾਰ ਨਿਕਲਦੀਆਂ ਗੱਲ ਇੱਕ ਨਿਕਲਦੀ ਬੋਲ ਹੀ ਬੁਰੇ ਹੋ ਗਏ ਕਠੋਰ ਹੋ ਗਏ ਬੇਸ਼ੱਕ ऐसे मलखदा तालमेल जिन से ताल आज फैश लिटरेचर देन बैठेगा सुखमनी साहब ਨਾਲ ਇਸ ਦਾ तालमेल ਨਹੀਂ ਬੈਠੇ ਗੁਰਬਾਣੀ ਦੇ ਪਾਠ ਦੇ ਨਾਲ ਅੱਜ ਜਿਤਨਾ ਫੈਸ਼ ਲਿਟਰੇਚਰ ساری ਦੁਨੀਆ ਵਿੱਚ ਛਪਿਆ ਹੈ ਗੰਦਾ ਸਾਹਿਬ ਪਹਿਲੇ ਨਹੀਂ ਸੀ ਹੈ ਘਰ ਘਰ ਵਿੱਚ ਇਹ ਹੀ ਪੜਿਆ ਜਾ ਰਿਹਾ ਹੈ ਹੈਰਾਨੀ ਦੀ ਟੇਬਲ ਤੇ ਇਹ ਹੀ ਫਿਲਮੀ ਮੈਗਜ਼ੀਨ ਮਿਲਣਗੇ یا جنسیت ਨਾਲ ਭਰੀਆਂ ਹੋਈਆਂ ਕਹਾਣੀਆਂ ਦੇ ਮੈਂ ਜਨ ਮਿਲਣਗੇ ਕੌਣ ਪੜਵੇ ਹੁਣ ਕੋਥੀਆਂ धर्म ग्रहण اسੇ ਵਾਸਤੇ ਮਾਤ ਪਛਾਦੀ ਬਾਣੀ ਨੇ ਕਹਿ ਰਿਹਾ ਹੈ ਘਰਾਂ ਦੇ ਹੁਣ ਮਨੁੱਖ ਥੋੜੇ ਨੇ ਬਹੁਤ ਪ੍ਰੇਤ ਜ਼ਿਆਦਾ ਨੇ ਅਰ ઓਖੇ ਨਾੜਾ ਧਾਰਮਿਕ ਮੰਦਰਾਂ ਦੇ ਵਿੱਚ ਵੀ ਹੁਣ ਭਗਤ ਬਹੁਤ ਥੋੜੇ ਨੇ ਬਹੁਤ ਪ੍ਰੇਤ ਬਹੁਤ ਨੇ ਕੀ ਆਉਦੇ ਤੇ ਭੂਤ ਪ੍ਰੇਤ ਮੰਦਰਾਂ ਵਿੱਚ ਕਿਵੇਂ ਆਉਦੇ ਕਿ ਭੂਤ ਪ੍ਰੇਤ ਮੰਦਰਾਂ ਵਿੱਚ ਚੋਰੀ ਕਰਨ ਲਈ ਆਉਂਦੇ ਨੇ ਚਪਲਾ ਚੁਰਾਣ ਲਈ ਆਉਂਦੇ ਨੇ ਜੁੱਤੀਆਂ ਚੁਰਾਣ ਲਈ ਆਉਂਦੇ ਨੇ ਗੋਲ ਕੱਦੇ ਆਣ ਲਈ ਆਉਂਦੇ ਨੇ ਹੋਰ دنیਵੀ ਸੁਆਰਥ ਲਈ ਆਉਂਦੇ ਨੇ ਗੁਰੂ ਲਈ ਪ੍ਰਭੂ ਲਈ ਨਹੀਂ ਆਉਂਦੇ ਨਹੀਂ ਆਉਂਦੇ ਇਹਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਹੈ ਤਾਂ ਮਹਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਸ ਪਾਵਨ ਪਵਿੱਤਰ ਰਾਸ ਦੇ ਰਾਹੀ ਜੋ ਸਮਝਾਉਂਦੇ ਨੇ ਤਾਂ ਜਿਵੇਂ ਆਪਣੀ ਚਾਲ ਦੇ ਨਾਲ ਚੱਲ ਰਿਹਾ ਹੈ ਮਨਅਜੀ ਕਰਨੇ ਜਿਹੜੇ ਜਿਹੜੇ ਕਰਮਾਂ ਨਾਲ ਉਹ ਅੰਤਨ ਸਮੇਂ ਸ਼ਰਮਸਾਰ ਹੋਵੇਗਾ ਤੇ ਮਾਰ ਪੜੇਗੀ ਇਹਨਾਂ ਕਰਮਾਂ ਦੇ ਪ੍ਰਤੀ ਸੁਚੇਤ ਹੋ ਜਾ ਸਾਵਧਾਨ ਹੋ ਜਾ ਨਾ ਕਰ ਜਿਸ ਗੰਨ ਨਾਲ ਸਤਿਗੁਰੂ ਸਮਝਾਉਂਦੇ ਨੇ ਆਪ ਲੜਈ ਵਾ ਇਸ ਵਿਚਾਰ ਨੂੰ ਸਰਵਨ ਕਰੋ ਤੇ ਫਿਰ ਸਮਾਪਤੀ ਕਰੀਏ ਇਕ ਦਫਾ ਪਿਆਰ ਨਾਲ ਲੱਗੋ ਸਤਨਾ ਸ੍ਰੀ ਅਕਾਲ। ਉਹ ਨਾ ਸ੍ਰੀਨਾਮ ਹੱਲਾ ਪੰਜਵਾ ਇਹੇ ਕਰਨੀ ਉਹ ਸਰਮਿੰਦਾ ਇਹਾ ਸੁਮਾਨੀ ਰੀਤ। ਵੀ ਜਿਸ ਕਰਮ ਦੇ ਨਾਲ ਜਿਸ ਕਰਨੇ ਦੇ ਨਾਲ ਅਖਿਖੂ ਅੰਜਾਮ ਅੰਤ ਨਾ। ਪ੍ਰਭੂ ਦੇ ਦਰਬਾਰ ਵਿੱਚ ਸ਼ਰਮਸਾਰ ਹਰ ਕੀਤੇ ਕਰਮ ਦਾ ਪਲ ਆਸਰ ਦੁੱਖ ਨਹੀਂ ਲਾ। ਸ਼ਰਨਸਾਰੀ ਨੇ ਕੋਹੀ ਕੁਛ ਕਰੀ ਜਾ ਰਹੇ ਆ ਕੋਹੀ ਹੀ ਕੋਹੀ ਢੰਗ ਬਣਾਇਆ ਹੋਇਆ ਹਾਂਜੀ ਸਾਖਤ ਕੀ ਨਿੰਦਾ ਸੰਤ ਕੀ ਨਿੰਦਾ ਸਾਖਤ ਕੀ ਪੂਜਾ ਐ ਸੀਦੜੇ ਤੇ ਪ੍ਰੀਤ ਸੰਤ ਨੂੰ ਤੇ ਸਾਰਾ ਦਿਨ ਬੜਦਾ ਰਹਿਣਾ ਅਵਤਾਰਾਂ ਦੀ ਤੇ ਨਿੰਦਾ ਕਰਦਾ ਰਹਿਣਾ ਜਿਨ੍ਹਾਂ ਨੂੰ ਅਸੀਂ ਤਰਕਸ਼ੀਲ ਕਹਿੰਦੇ ਆ ਨਾ ਉਹ ਵੀ ਸਾਰਾ ਦਿਨ ਅਵਤਾਰਾਂ ਨੂੰ ਹੀ ਬੰਦੇ ਜਾਂ ਕਹਾਂ ਕਿ ਕੱਖ ਸਮਝ ਨਹੀਂ ਹੈ ਕੁਝ ਵੀ ਸਮਝ ਨਹੀਂ ਬਿਲਕੁਲ ਤਰਕ ਕਰੋ ਕਿ ਫਰਕ ਤੇ ਨਾ ਕਰੋ ਹੰ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਪਕੰਢੀ ਨਹੀਂ ਤੇ ਪਕੰਢ ਨੂੰ ਪ੍ਰਚਾਰ ਦੇ ਪੈਣੇ ਉਸ ਤੇ ਤਰਕ ਕਰੋ ਤਰਕ ਸਿੱਧਾ ਉਤਾਰਾਂ ਤੇ ਕਰਨ ਦੀ ਕੀ ਲੋੜ ਹੈ ਭਗਤਾਂ ਤੇ ਕਰਨ ਦੀ ਕੀ ਲੋੜ ਭਗਤ ਫੜੀ ਸਮਝ ਤੇ ਨਹੀਂ ਆ ਸਕਦੇ ਇਹ ਭਗਤ ਫੜੀ ਸਮਝ ਇਸ ਤਰੀਕੇ ਨਾਲ ਨਹੀਂ ਆਣਗੇ ਇਹ ਤੇ ਸ਼ਰਧਾ ਕਰਕੇ ਸਮਝ ਆਏਗੀ ਬੰਨਾ ਨਹੀਂ ਆਏਗਾ ਪਰ ਸੰਤ ਵੀ ਤੇ ਕਰ ਗਏ ਨੇ ਲਾਹ। ਸਾਕਤਾਂ ਵੀ ਕਰ ਰਹੇ ਹੋ ਜਾਂ। ਉਹਨਾਂ ਨੂੰ ਸਲਾਮਾਂ ਕਰਦੇ। ਉਹਨਾਂ ਦੀ ਸੰਗਤ ਵਿੱਚ ਬੈਠਦੇ। ਉਹਨਾਂ ਨੂੰ ਮਹਾਨ ਕਹਿੰਦਾ ਹੈ। ਸ਼ਕਤੀ ਦੇ ਭਾਸਕ ਸੰਸਾਰ ਨਾਲੋਂ ਜ਼ਿਆਦਾ ਹੈ। ਪ੍ਰਭਤਾ ਜ਼ਿਆਦਾ ਹੈ। ਉਹਨਾਂ ਦੀ ਤੇ ਪੂਜਾ ਕਰਦਾ ਹੈ। ਉਹਨਾਂ ਨੂੰ ਸਲਾਮਾਂ ਕਰਦਾ ਹੈ। ਪਰ ਦੇਦੇ ਕੁਲ ਰੱਬੇ ਗੁਣ ਨੇ ਪ੍ਰਭੂ ਦੇ ਗੁਣ ਨੇ। ਉਹਨਾਂ ਦੇ ਨੰਦਾ ਕਰਦਾ ਹੈ। ਪੈਮਾਨੇ ਮਨੁੱਖ ਦੇ ਮਨੁੱਖ ਨੂੰ ਨਾਪਣ ਦੇ ਬਦਲ ਗਏ ਨੇ। ਮਨੁੱਖ ਨੂੰ ਨਾਪਿਆ ਤੋਲਿਆ ਜਾਂਦਾ ਇਹਦੇ ਕੋਲ ਪ੍ਰਭਤਾ ਕਿਤਨੀ ਹੈ ਇਹਦੇ ਕੋਲ ਧਨ ਕਿਤਨਾ ਹੈ ਤੇ ਜੇ ਧਨ ਜ਼ਿਆਦਾ ਹੈ ਪ੍ਰਭਤਾ ਜ਼ਿਆਦਾ ਤੇ ਸਲਾਮ ਕਰੋ ਦਇਆ ਜ਼ਿਆਦਾ ਹੈ ਨਿਰਵੈਰਤਾ ਜ਼ਿਆਦਾ ਹੈ ਗਿਆਨ ਜ਼ਿਆਦਾ ਹੈ ਪ੍ਰੇਮ ਜ਼ਿਆਦਾ ਹੈ ਸਮਦ੍ਰਿਸ਼ਟੀ ਜ਼ਿਆਦਾ ਹੈ ਇਹ ਕੀ ਮੈਨੇ ਰੱਖੀ ਕੁਛ ਵੀ ਤੋ ਸੰਤ ਦੀ ਨਿੰਦਾ ਚੱਲਦੀ ਹੈ ਸਾਖਤ ਦੀ ਪੂਜਾ ਚੱਲਦੀ ਹੈ ਇਸ ਤਰ੍ਹਾਂ ਦੀ ਭੈੜੀ ਰੀਤੀ ਚੱਲ ਰਹੀ ਹੈ ਪਰ ਚੱਲ ਤੈਨੂੰ ਅਪਣਾਈ ਹੋਈ ਹੈ ਹਾਂਜੀ ਮਾਇਆ ਮੋਹ ਭੁੱਲੋ ਅਗਰਾਹਿਤ ਮਾਇਆ ਨੇ ਐਸਾ ਮੋਹਤ ਕੀਤਾ ਹੈ ਐਸਾ ਮੋਟਲਿਆ ਹੈ ਐਸਾ ਇਸ ਨੂੰ ਦਬੋ ਚਲਿਆ ਹੈ ਇਹਦੇ ਕੁ ਸਾਰੇ ਅਧਿਆਤਮਿਕ ਗੁਣ ਜੋ ਹੈ ਖੋ ਲੈਨੇ ਤੇ ਗਲਤ ਪਾਸੇ ਚਲਾ ਦਿੰਦਾ ਹੈ ਹਾਂਜੀ ਆਟੁੰਦਾਰੇ ਹਨ ਹਰ ਪਾਪਰੇ ਇਹ ਹਾ ਤੁਹਾਰੋ ਬੀਤ ਅਸਲ ਵਿੱਚ ਤੇਰੀ ਹਾਲਤ ਕੀ ਹੈ ਜਿਵੇਂ ਜੰਗਲ ਦਾ ਬਤਾ ਇਹ ਦਿੱਕੀ ਵੈਲੂਏਂ ਕ੍ਰਿਤਕੇ ਸੰਸਾਰ ਦੇ ਡੱਕੇ ਘਾਰੇ ਉਸ ਪੱਤੇ ਦੀ ਕੀ ਵੈ। ਫਿਰ ਹਰ ਚੰਦੌਰੀ ਆਕਾਸ਼ ਨਗਰੀ ਦਿੱਕੀ ਕਲਪਨਾ ਹੈ। ਕੋਈ ਸੁਪਨ ਮਾਤਰ ਹੈ। ਇੱਕ ਦ੍ਰਕਤ ਦੇ ਪੱਤੇ ਦੀ ਨੇ ਆਈ ਹੈ ਕੁਛ ਵੀ ਨਹੀਂ। ਅੱਜ ਨਹੀਂ ਤੇ ਕੱਲ ਟੁੱਟ ਜਾਏਗਾ ਸੰਸਾਰ ਦੇ ਦ੍ਰਕਤ ਨਾਲੋਂ ਇਹ ਉਦਾਹਰਣ ਗਾਥਾ ਦੇ ਵਿੱਚ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਹੈ ਪੱਤਰ ਉੱਭਰ ਜੈ ਝੜੀਆਂ ਨੈ ਝੜੀਆਂ पेड संपदा तथा मल्ला बनवा पत्र भुर्जेण पत झड़ दी रुत दे पत्ता पेड़ नालों गुड़ गया टूट गया पत्र भुर्जेण जड़ियां जड़ गए नहीं जड़ियां फिर नहीं जुड़ सकत झड़ गए तो नहीं जुड़ सकत पत्र भुर्जेण जड़ियां नहीं जड़ियां ਰੇ ਦ ਸੰਪਤਾ ਨਾਮ ਬਿਹਰੋਂ ਨਿਕਮਤਾ ਨਾਂ ਨਿਕ ਬੰਦ ਜਾਉ ਨ ਬਾਸਰੋ ਰੈਣੀ ਪਵਨ ਉਸ ਪੱਤੇ ਨੂੰ ਦੂਰ ਦੂਰ ਤੱਕ ਢਕਾਏਗੀ ਰੇਜ਼ਾ ਰੇਜ਼ਾ ਕਰੇਗੀ ਐ ਮਨੁਖ ਸਤ ਸੰਮਰ ਨਾਲੋਂ ਟੁੱਟ ਗਿਆ ਗੁਰੂ ਨਾਲੋਂ ਟੁੱਟ ਗਿਆ ਹੁਣ ਵਾਸ਼ਨਾ ਦੀ ਪਵਨ ਪਤਾ ਨਹੀਂ ਕਿੰਨੇ ਜਨਮਾਂ ਦੇ ਤੈਨੂੰ ਪਾਰ ਕਰੇਗੀ ਢਕਾਏਗੀ ਤੱਕੇ ਰਹਿਗੀ ਪੱਥਰ ਬਰਜੇ ਜੜੀਆਂ ਨੇ ਜੜੀਆਂ ਪੀੜ ਸੰਪਦਾ ਨਾਮ ਬੇਹੋਨ ਬੇਕਮਤਾ ਨਾਨਕ ਬਾਣ ਸਜਾਉ ਨਾਸਰੋ ਰੈਣ ਵੈਲੀਓ ਕੀਏ ਤੇਰੀ ਦਰਖਤ ਦੇ ਬੰਦੇ ਦੀ ਤਰ੍ਹਾਂ ਹਰੀ ਚੰਦੌੜੀ ਦੀ ਤਰ੍ਹਾਂ ਪ੍ਰਕਿਰਤਾ ਕੇ ਜਾਇਤ ਮਾਇਆ ਨੇ ਤੈਨੂੰ ਥੱਗ ਲਿਆ ਹੋਦੇ ਮੌਰੇ ਤੈਨੂੰ ਥੱਗਦੇ ਹਾਂ ਜਰਾ ਚੰਗਨ ਲੇਕੇ ਹੋਤ ਦੇਹੀ ਤਾ ਸੇਗੜ ਦਗ ਫਸਲ ਸੰਗੀਤ ਜਿਵੇਂ ਖੋਤੇ ਨੂੰ ਚੰਦਨ ਦਾ ਲੇਪ ਕਰੀਏ ਤੇ ਫਿਰ ਉਹ ਮਿੱਟੀ ਦੇ ਢਿਲੇ ਮਨੁੱਖਾ ਤਾਂ ਮਿਲੇ ਦੇਖੇ ਨ ਮਨੁੱਖਾ ਤਾਂ ਮਿਲਦੇ ਹੋਇਆ ਕਰਤੂਤ ਪਸ਼ੂ ਵਾਂਗੂ ਮਿੱਟੀ ਜੀ ਲੈਣਾ ਖੋਤੇ ਦੀ ਤਰ੍ਹਾਂ ਭਾਵੇਂ ਚੰਦਨ ਦਾ ਲੇਪ ਕਰ ਦਈਏ ਕਿਤਨੀਆਂ ਸਿਆਣੀਆਂ ਗੱਲਾਂ ਸੁਣਾ ਦਈਏ ਇਤਨੇ ਗੁਰੂ ਦੀ ਬਾਣੀ ਸੁਣਾ ਦਈਏ ਪਰ ਬਿਰਤੀ ਦੇ ਖੋਤਾ ਬਣ ਮਿੱਟੀ ਜੀ ਲੈਣ ਦਾ ਭਾਵ ਜੀਵਨ ਦੇ ਸਾਰ ਨੂੰ ਨਹੀਂ ਜਾਣਦਾ ਨਹੀਂ ਸਕਦਾ ਅੰਮ੍ਰਿਤ ਸੰਗੋ ਨਾਹੇ ਰੁਚੀ ਆਵਤ ਵਿਖਾਇ ਖਗੋਰੀ ਪ੍ਰੀਤ ਰਾਮ ਨੂ ਗਾਣਾ ਅੰਮ੍ਰਿਤ ਹੈ ਇਹਦੇ ਚ ਉਸਦੀ ਰੁਚੀ ਨਹੀਂ ਹੈ ਬਸ ਜ਼ਹਿਰ ਪੀਣ ਦੇ ਚੀ ਰੁਚੀ ਹੈ ਜ਼ਹਿਰ ਪੀਣ ਦੇ ਚੀ ਸ਼ੌਕ ਹੈ ਉਹ ਤਨ ਸੰਤ ਭਲੇ ਸੰਯੋਗੀ ਇਸ ਜੋਤ ਮਹਾਂ ਪਵਿੱਤ ਕੁਲੀਕ ਸੰਤ ਜਨਾਂ ਦਾ ਸੰਜੋਗ ਹੈ ਬਲਾ ਸੰਜੋਗ ਹੈ ਪਿਉਨਾ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦੀ ਕੀਰਤੀ ਕਰਨੀ ਇਹੀ ਚੰਗੀ ਰੀਤ ਹੈ ਇਹੀ ਚੰਗੀ ਰਸਮ ਹੈ ਜਤ ਆਕਾਰਤ ਜਨਮ ਪਦਾਰਥ ਕਾਜ ਬਾਦਰਾ ਗੀਤ ਜਤ ਆਕਾਰਤ ਜਨਮ ਪਦਾਰਥ ਇਕ ਪਦਾਰਥ ਮਿਲਿਆ ਜੀਵਨ ਮਹਾਨ ਆਕਾਰ ਹੁ ਜਾ ਰਿਹਾ ਕਾਚ ਬਾਦਰੇ ਜੀ ਕੱਚ ਦੇ ਬਦਲੇ ਚ ਜਾ ਰਹੇ ਹਾਂ ਚਲੋ ਮੋਤੀਆਂ ਦੇ ਬਦਲੇ ਚ ਜਾਵਾਂਗੇ ਹੀਰੇ ਦੇ ਬਦਲਿਆਂ ਚ ਜਾਵੇ ਨਾਮ ਦਾ ਹੀਰਾ ਮਿਲ ਗਿਆ ਜੀਵਨ ਚਲਾ ਗਿਆ ਕੋਈ ਗੱਲ ਨਹੀਂ ਜੀਵਨ ਚਲੇ ਆ ਗਿਆ ਮਿਲਿਆ ਤੇ ਕੱਚੀ ਕੱਚ ਦੇ ਬਦਲੇ ਚ ਕਾਚ ਬਾਦਰੇ ਜੀ ਕੱਚ ਦੇ ਚੀ ਜਿ ਲਿਆ ਗਿਆ ਜੀਵਨ ਦੀ ਬਾਜ਼ੀ ਹਾਰ ਗਿਆ ਮਿਲੇ ਆ ਕੀਏ ਕੇਵਲ ਜੋ ਹੈ ਕਚ ਇਸਨਾ ਅਜਾਈ ਜੀਵਨ ਦੁਆਏ ਹਾਂਜੀ ਜਨਮ ਜਨਮ ਕੇ ਕਿਲ ਵਿਖ ਦੁਖ ਭਾਗੇ ਗੁਰ ਗਿਆਨ ਅੰਜੁਨ ਨੇ ਸਰਪੀਤ ਨੇ ਐਸਾ ਗਿਆਨ ਦਾ ਸੁਮਾ ਅੱਖਾਂ ਦੇ ਚ ਪਾਇਆ ਜਨਮਾਂ ਜਨਮਾਂ ਤਰਾ ਦੇ ਦੁਖ ਕਲੇਸ਼ ਮਿਟ ਗਏ ਨੇ ਸੰਤਾਪ ਮਿਟ ਗਏ ਸਾਰ ਸੰਗ ਇਹਨ ਦੁਖ ਤੇ ਨਿਕਸੀ ਹੋ ਨਾਨਕ ਇੱਕ ਪ੍ਰੀਤ ਸਾਧ ਸੰਗਤ ਵਿੱਚ ਬੈਠ ਕੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦਾ ਪਿਆਰ ਪ੍ਰਾਪਤ ਹੋਇਆ ਉਸ ਦਾ ਸਦਕਾ ਇਹ ਨਾ ਦੁੱਖਾਂ ਤੋਂ ਬਚ ਗਏ ਇਸ ਕਲੇਸ਼ ਤੋਂ ਬਚ ਗਏ ਇਸ ਜ਼ਹਿਰ ਤੋਂ ਬਚ ਗਏ ਮੂਲ ਭਾਵ ਉਹ ਕਰਮ ਜਿਸ ਨੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਲੇਕਿਨ ਇਹ ਨਹੀਂ ਸਮਝਣਾ ਜੋ ਕੀਤਾ ਹੈ ਕਰ ਛੜਿਆ ਨਹੀਂ ਕਰ ਕਰ ਕਰਨਾ लिख ले जो कीता है वो तो लिखे आ गया कर कर करना लिख ले मन करके जो वेखे है लिखे आ गया मन करके जो तू सुने है लिखे आ गया मन करके जो तू बोले है लिखे आ गया मन करके जो तू पढ़े है लिखे आ गया है, है सिर्फ तू पढ़िया नहीं लिखे आ भी गया तू सिर्फ वेखे ही नहीं है लिखे गया तू सिर्फ सुने ही नहीं है लिखे गया कर कर करना लिख ले जाओ बोलो गलत वेख्या वेख छड़े वेख के छड़ना तेरे वस गल नहीं वेख के लिखा जाए के छड़ना तेरे वस की गल नहीं करके लिखा जाएगा बोल के छड़ना तेरे वस गल नहीं बोल के लिखा जाएगा अनर्थ कीता तरह अनर्थ करके तू छड़ नहीं सकता वो तो लिखा गया कर कर करना ਲਿਖ ਲੈ ਜਾ ਇਸ ਤਰ੍ਹਾਂ ਦੇ ਬੁਰੇ ਲੇਖ ਨਾ ਨਹੀਂ ਤੇ ਅੰਤ ਨੂੰ ਸਿਵਾਏ ਸ਼ਰਮਸਾਰੀ ਦੇ ਹੋਰ ਕੁਝ ਵੀ ਨਹੀਂ ਹੋਵੇਗਾ ਇਤਨੇ ਹੀ ਬੋਲ ਪ੍ਰਵਾਨ ਕਰਨੇ ਅੱਜ 2 ਵਜੇ ਤੋਂ ਲੈ ਕੇ 6 ਵਜੇ ਤੱਕ ਗਨੂਪੁਰ ਕਾਲੇ ਬਜ਼ੁਰਗਵਾਰ ਬਾਬਾ ਦਰਸ਼ਨ ਸਿੰਘ ਜੀ ਦਾ ਡੇਰਾ ਜੋ ਹੁਣ ਨਹੀਂ ਰਹੇ 2-3 ਸਾਲਾਂ ਤੋਂ ਪਿਛੋੜਾ ਦੇ ਗਏ ਹੋ ਨੰਦੇ ਦੇ ਦੇਦੇ ਬਾਬਾ ਗੁਰਦੇਵ ਸਿੰਘ ਜੀ ਦਾ ਸੰਦੇਸ਼ ਆਇਆ ਗੱਡੀਆਂ ਪਹੁੰਚ ਜਾਣਗੀਆਂ 1 ਵਜੇ ਜਿੰਨਾ ਜਨਾ ਸਜਣਾ ਨੇ ਜਾਣਾ ਹੋਵੇ ਉੱਥੇ ਅੱਜ ਕੇ satsang ਦਾ ਆਨੰਦ ਮਾਣ ਸਕਦੇ ਨੇ ਸਾਰੇ ਜੱਥੇ ਉੱਥੇ ਕੀਰਤਨ ਕਰਨ ਦੇ ਦਾਸ ਹਨ 4-5 ਜੱਥੇ ਨੇ ਦੋ ਦਿਨ ਕਵੀ ਸਜਣ ਨੇ ਵਿਚਾਰਕ ਨੇ ਇਹਨਾਂ ਸਾਰਿਆਂ ਨੇ ਉੱਥੇ ਵਿਚਾਰਾਂ ਸਰਵਣ ਕਰਾਣੀਆਂ ਨੇ ਤੇ ਹੁਣ ਸਿਰਫ 3-4 ਮਿੰਟ ਲਈ ਗਾਨੀ ਜੈ ਸਿੰਘ ਜੀ ਸ਼ੁਗਲ ਜੋ ਦੋ ਨਜ਼ਮਾਂ ਹਮੇਸ਼ਾ ਗਾਨਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਦੇ ਚ ਹਰ ਸਾਲ ਤਿਆਰ ਕਰਕੇ ਲੈਂਦੇ ਨੇ ਪੰਤਾਨ ਨੂੰ ਸਰਵਨ ਕਰਾਉਂਦੇ ਨੇ ਫਿਰ ਉਹ ਅਜ ਦੀ ਕਥਾ ਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਦੱਸਦੇ ਨੇ ਕਿ ਜਿਹੜੇ ਇਹ ਭੂਤ ਪ੍ਰੇਦ ਨੇ ਨਾ ਵੀਰੋ ਜਾਂ ਦੇਵੀ ਦੇਵਤਾ ਇਨਾਂ ਦੇ ਬਾਰੇ ਕਹੀ ਹੈ ਕਿ ਜਦੋਂ ਕੋਈ ਭਟਕਦੀ ਰਹਿੰਦੀ ਹੈ ਜਿਸ ਕਿਸੇ ਇਨਸਾਨ ਤੇ ਜ਼ੁਲਮ ਹੁੰਦਾ ਵਾ ਜ਼ਿਆਤੀ ਹੁੰਦੀ ਹੈ ਤੇ ਉਹਦੀ ਰੂਹ ਭਟਕਦੀ ਰਹਿੰਦੀ ਹੈ ਤੇ ਅਗਰ ਕੋਈ ਅਸਰਾਂ ਦੀ ਗੱਲ ਹੈ ਤੇ ਕੀ ਆਇਆ ਵਾਕਿਆ ਹੀ ਇਹ ਦੇਵੀ ਦੇਵਤਾ ਜਾਂ ਹਨੂਮਾਨ ਜੀ ਇਹਨਾਂ ਉੱਤੇ ਕੋਈ ਜ਼ੁਲਮ ਹੋਇਆ ਸੀ ਜਿਹੜੀ ਇਹਨਾਂ ਦੀ ਰੂਹ ਭਟਕਦੀ ਪਈ ਹੈ ਖੈਰ ਮਜ਼ਬਦ ਦੇ ਗੱਲਾਂ ਮੈਂ ਨਾ ਉੱਤੇ ਨਹੀਂ ਬੋਲਣਾ ਚਾਹੁੰਦਾ ਲੇਕਿਨ ਜਿਹੜੀ ਸੰਤ ਸੰਗ ਮਸਕੀਨ ਜੀ ਦੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਕਿ ਜਿਹੜਾ ਇਨਸਾਨ ਹੈ ਨਾ ਇਹ ਭੂਤ ਹੀ ਹੈ ਅਗਰ ਇਨਸਾਨ ਅੱਛੇ ਕੰਮ ਨਹੀਂ ਕਰਦਾ ਬੁਰੇ ਕੰਮ ਕਰਦਾ ਦੂਸਰਿਆਂ ਨੂੰ ਤਕਲੀਫ ਪਹੁੰਚਾਉਂਦਾ ਅਗਰ ਉਹ ਅੱਲਾ ਪਾਕ ਦੇ ਘਰ ਯਾਨੀ ਮਸਜਿਦ 'ਚ ਜਾ ਕੇ ਵੀ ਜੁੱਤੀਆਂ ਚੋਰੀ ਕਰਦਾ ਟੂਟੀਆਂ ਲੋਂਦਾ ਜੇ ਲੋਕਾਂ ਨੂੰ ਨੁਕਸਾਨ ਪਹੁੰਚਾਉਣ ਦੀ ਉਹਦੀ ਕੋਸ਼ਿਸ਼ ਹੁੰਦੀ ਦਿਮਾਗ ਉਹਦੇ ਵਿੱਚ ਸ਼ੈਤਾਨ ਵੜਿਆ ਹੋਵੇ ਤੇ ਉਹ ਭੂਤ ਹੀ ਹੈ ਉਹ ਭੂਤ ਪ੍ਰੇਤ ਹੀ ਹੈ ਭੂਤਾਂ ਨੇ ਪੈੜਾ ਵੈ ਇਸੇ ਤਰ੍ਹਾਂ ਜਿਹੜਾ ਕੋਈ ਗਿਰਜਾ 'ਚ ਜਾਂਦਾ ਗੱਪ ਮਸਾਈਆਂ ਦੇ 'ਚ ਉੱਥੇ ਜਾ ਕੇ ਉਹਦੀ 네ਗੇਟਿਵ ਸੋਚ ਹੁੰਦੀ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਉਹ ਵੀ ਭੂਤ ਪ੍ਰੇਤ ਹੀ ਹੈ ਯਾਨੀ ਕਿ ਹਰ ਇਨਸਾਨ ਜਿਹੜਾ ਕਿ ਏ ਦੂਸਰਿਆਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਚ ਰਹਿੰਦਾ ਵਾ ਦੂਸਰਿਆਂ ਦਾ ਬੁਰਾ ਕਰਨ ਦੀ ਕੋਸ਼ਿਸ਼ ਕਰਦਾ ਰਹਦਾ ਵਾ ਉਹ ਭੂਤ ਹੀ ਆ ਭੂਤਾਂ ਨਾਲ ਭੈੜਾ ਵਾ ਤੇ ਵੀਰੋ ਇੱਕ ਅੱਛਾ ਇਨਸਾਨ ਬਣੋ ਦੂਸਰਿਆਂ ਵਾਸਤੇ ਅਛਾਈ ਕਰੋ ਦੂਸਰਿਆਂ ਦੇ ਦੁੱਖ ਤਕਲੀਫ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ ਨਾ ਕਿ ਹਮੇਸ਼ਾ ਇਹ ਪਲੈਨਿੰਗ ਕਰਦੇ ਰਹੋ ਕਿ ਮੈਂ ਉਹਨੂੰ ਕਿਸ ਤਰ੍ਹਾਂ ਨੁਕਸਾਨ ਪਹੁੰਚਾਉਣਾ ਉਹਦਾ ਕਿਸ ਤਰ੍ਹਾਂ ਮੈਂ ਬੇੜਾਗਰ ਕਰਨਾ ਵੀਰੋ ਇੰਜ ਦੇ ਕੰਮ ਨਾ ਕਰੋ ਹਮੇਸ਼ਾ ਅੱਲਾ ਪਾਕ ਦੀ ਜ਼ਾਤ ਵਾਹਿਗੁਰੂ ਦਾ ਜ਼ਿਕਰ ਜਪਦੇ ਰਹੋ ਤੇ ਇਨਸਾਨਾਂ ਵਾਸਤੇ ਭਲਾਈ ਕਰਦੇ ਰਹੋ ਵੀਰੋ ਜਦੋਂ ਤੁਸੀਂ ਇਨਸਾਨਾਂ ਵਾਸਤੇ ਭਲਾਈ ਕਰਨਾ ਸ਼ੁਰੂ ਕਰ ਦੋਗੇ ਨਾ ਦੂਸਰਿਆਂ ਦਾ ਭਲਾ ਕਰਨਾ ਸ਼ੁਰੂ ਕਰ ਦੋਗੇ ਤੇ ਯਕੀਨ ਕਰੋ ਤੁਹਾਡੀ ਗੈਬੀ ਮਦਦ ਹੋਏਗੀ ਤੁਹਾਡੇ ਸਾਰੇ ਮਸਲੇ ਖੁਦ ਬਖੋਦੀ ਹੱਲ ਹੋ ਜਾਣਗੇ ਤੁਸੀਂ ਹੈਰਾਨ ਹੋਵੋ ਕਿ ਯਾਰੇ ਮੇਰੀ ਜਿਹੜਾ ਮਸਲਾ ਹੈ ਮੇਰੀ ਪਰੇਸ਼ਾਨੀ ਸੀ ਇਹ ਕਿਸ ਤਰ੍ਹਾਂ ਹੱਲ ਹੋ ਗਈ ਇਹ ਵੀਰੋ ਤੁਹਾਨੂੰ ਇਸ ਚੀਜ਼ ਦਾ ਸਾਹਸ ਉਦੋਂ ਹੋਏਗਾ ਜਦੋਂ ਤੁਸੀਂ ਦੂਸਰਿਆਂ ਦੀ ਮਦਦ ਕਰਨਾ ਸ਼ੁਰੂ ਕਰ ਦੋਗੇ ਤੇ ਦੇਖਿਓ ਫਿਰ ਤੁਹਾਡੀ ਕਿਸ ਤਰ੍ਹਾਂ ਮਦਦ ਹੁੰਦੀ ਹੈ ਕਿਸ ਤਰ੍ਹਾਂ ਤੁਹਾਡੀਆਂ ਮੁਸ਼ਕਲਾਂ ਆਸਾਨ ਹੁੰਦੀਆਂ ਵਾ ਬਾਕੀ ਕਥਾ ਬਹੁਤ ਸ਼ਾਨਦਾਰ ਸੀ ਵੀਰੋ ਤੁਸੀਂ ਦੱਸੋ ਕਿ ਤੁਹਾਡਾ ਕਥਾ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਢੇਰ ਸਾਰਾ ਖਿਆਲ ਰੱਬ ਰੱਖੇ